ਵੀਡੀਓ ਬਣਾਓ, ਵੀਡੀਓ। ਖੜਾ ਨਕਲੀ ਮਹੰਤ। ਆਜੋ, ਭੱਜ ਕੇ ਆਜੋ ਸਾਰੇ, ਆਜੋ, ਭੱਜ ਕੇ ਆਜੋ, ਆਜੋ, ਆਜੋ। ਇੰਨੇ ਜੋਗਾ ਹੈ ਹੀ ਨਹੀਂ ਉਹ, ਉਹ ਇੰਨੇ ਜੋਗਾ ਹੈ ਨਹੀਂ। ਆ ਜਾ, ਆ ਜਾ, ਆ ਜਾ ਤੂੰ ਵੱਡਾ ਬਦਮਾਸ਼। ਆਇਆ ਖੜਾ ਆ ਜਾ, ਆ ਜਾ, ਖੜਾ ਰਹਿ। ਓਏ ਨਹੀਂ, ਪ੍ਰਵੀਨ, ਪ੍ਰਵੀਨ, ਉਹ ਡਰਦਾ ਗਿਆ, ਆ ਜਾ।
ਓਏ ਆ ਜਾਓ, ਆ ਜਾਓ।
ਆਏ ਬਾਹਰ ਦੇ, ਬਾਹਰ ਦੇ, ਬਾਹਰ ਦੇ, ਬਾਹਰ ਦੇ। ਉਹ ਵੀਡੀਓ ਬਣਾਉਂਦਾ ਵੀ ਬਾਹਰ ਦੇ ਵੀ ਬਣਾ ਲਾ ਵੀ ਬਣਾ ਵੀ ਵੀਡੀਓ।
ਬਣ ਗਈ, ਬਣ ਗਈ, ਬਣ ਗਈ, ਬਣ ਗਈ, ਰੁਕ ਜਾ।
ਆ ਦੱਸ, ਇਹ ਕਾਂਗਰਸੀ ਨੇ ਜੱਟ ਪਾਏ ਨਾ ਗੁੰਡਿਆਂ ਨੇ।
ਹੈਂ? ਕਿਹਦੇ ਵੱਜਿਆ ਉਹ? ਕਿਹਦੇ ਵੱਜਿਆ? ਕਿਹਦੇ ਵੱਜ ਗਈ? ਆਹ ਦੇਖੋ,
ਦੋ ਬੰਦੇ ਗੋਲੀ ਮਾਰੀ ਆ ਜੀ।
ਆਹ ਦੇਖੋ, ਓਏ ਕਿੱਥੇ ਵੱਜੀ ਵੀਰੇ?
ਆ ਦੇਖੋ। ਓਏ ਪਰਦਾ ਕਰਾਓ ਯਾਰ, ਆਏ ਕਿਉਂ ਨਹੀਂ ਤੁਸੀਂ? ਕਰਦੇ ਕਿਉਂ ਤੁਸੀਂ? ਪਿੱਛੇ ਰਹਿ, ਪਿੱਛੇ, ਪਿੱਛੇ। ਸਰਕਾਰ ਤੋਂ ਮੈਂ ਮਰਵਾਤੇ ਦੋ। ਆਇਓ, ਆਇਓ, ਆਇਓ। ਗੋਲੀ ਮਾਰਤੀ ਦੋ ਬੰਦਿਆਂ ਨੂੰ। ਆਜੋ, ਆਜੋ, ਚਾਦੀ ਪਹੁੰਚੋ।
ਕਿਹਦੇ ਵੱਜੀ ਹੈ?
ਆਜੋ।
ਤਾਂ ਲੁਧਿਆਣੇ ਜ਼ਿਲ੍ਹੇ ਦੇ ਮਲੇਰਕੋਟਲਾ ਰੋਡ ਦੇ ਕੋਲ ਵਚਿੱਤਰ ਨਗਰ ਦੇ ਵਿੱਚ ਗੋਲੀਆਂ ਚੱਲਣ ਦੀ ਘਟਨਾ ਸਾਹਮਣੇ ਆਈ ਹੈ, ਜਿੱਥੇ ਦੋ ਧੜਿਆਂ ਦੇ ਵਿੱਚ ਵਿਵਾਦ ਹੋ ਗਿਆ ਤੇ ਇਸ ਘਟਨਾ ਤੋਂ ਬਾਅਦ ਵਿਵਾਦ ਇੰਨਾ ਵੱਧ ਗਿਆ ਕਿ ਘਟਨਾ ਦੇ ਵਿੱਚ ਗੋਲੀਆਂ ਚੱਲੀਆਂ ਨੇ। ਇਸ ਘਟਨਾ ਨੂੰ ਲੈ ਕੇ ਇਲਾਕਾ ਨਿਵਾਸੀਆਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਪਾਇਆ ਜਾ ਰਿਹਾ ਹੈ। ਘਟਨਾ ਦੇ ਵਿੱਚ ਜ਼ਖਮੀ ਆਪ ਪਾਰਟੀ ਦੇ ਕਾਰਜਕਰਤਾ ਗੁਰਮੁਖ ਸਿੰਘ ਨੇ ਦੱਸਿਆ ਕਿ ਉਹ ਆਪਣੀ ਪਾਰਟੀ ਦੇ ਉਮੀਦਵਾਰ ਦੀ ਜਿੱਤ ਦੀ ਖੁਸ਼ੀ ਦੇ ਵਿੱਚ ਲੋਕਾਂ ਨੂੰ ਆਭਾਰ ਵਿਅਕਤ ਕਰ ਰਹੇ ਸੀ ਤੇ ਇਸ ਦੌਰਾਨ ਮਹਿਲਾ ਪੰਚ ਦੇ ਘਰ ਦੇ ਵਿੱਚ ਲੁਕੇ ਹੋਏ ਦਸ ਤੋਂ ਪੰਦਰਾਂ ਲੋਕਾਂ ਨੇ ਅਚਾਨਕ ਬਾਹਰ ਆ ਕੇ ਉਹਨਾਂ ਉੱਤੇ ਗੋਲੀਆਂ ਚਲਾ ਦਿੱਤੀਆਂ।
ਜ਼ਖਮੀ ਰਵਿੰਦਰ ਨੇ ਦੱਸਿਆ ਕਿ ਬੀਤੇ ਦਿਨ ਬਲਾਕ ਸੰਮਤੀ ਦੇ ਚੋਣਾਂ ਦੇ ਵਿੱਚ ਉਹਨਾਂ ਨੂੰ ਜਿੱਤ ਹਾਸਲ ਹੋਈ ਸੀ, ਜਿਸ ਤੋਂ ਬਾਅਦ ਉਹ ਲੋਕਾਂ ਦਾ ਧੰਨਵਾਦ ਕਰਨ ਦੇ ਲਈ ਪੈਦਲ ਰੈਲੀ ਕੱਢ ਰਹੇ ਸੀ। ਉਸੇ ਦੌਰਾਨ ਕਾਂਗਰਸ ਦੇ ਸਾਬਕਾ ਸਰਪੰਚ ਜਸਬੀਰ ਸਿੰਘ ਦੇ ਪੁੱਤ ਤੇ ਪੂਜਾ ਨਾਮਕ ਮਹਿਲਾ ਦੇ ਨਾਲ ਆਇਆ ਅਤੇ ਸਿੱਧਾ ਗੋਲੀਆਂ ਚਲਾ ਦਿੱਤੀਆਂ। ਦੱਸਿਆ ਜਾ ਰਿਹਾ ਕਿ ਹਮਲਾਵਰ ਦੇ ਵੱਲੋਂ ਵੀ ਫਾਇਰ ਕੀਤੇ ਗਏ ਸੀ ਅਤੇ ਨਾਲ ਹੀ ਹੋਰ ਲੋਕਾਂ ਦੇ ਵੱਲੋਂ ਇੱਟਾਂ ਦੇ ਨਾਲ ਹਮਲਾ ਕੀਤਾ ਗਿਆ, ਉਹਨਾਂ ਨੂੰ ਧਮਕਾਉਣਾ ਸ਼ੁਰੂ ਕਰ ਦਿੱਤਾ ਗਿਆ। ਫਿਲਹਾਲ ਇਸ ਪੂਰੇ ਘਟਨਾਕ੍ਰਮ ਨੂੰ ਲੈ ਕੇ ਪ੍ਰਸ਼ਾਸਨ ਦੇ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਰਵਿੰਦਰ ਸਿੰਘ ਜੀ।
ਭਾਈ, ਹੋਇਆ ਕੀ ਹੈ ਜੀ?
ਕੱਲ ਅਸੀਂ ਵੋਟਾਂ ਜਿੱਤੇ ਸੀ ਇਲੈਕਸ਼ਨ ਜੀ ਬਲਾਕ ਸੰਮਤੀ ਦੇ।
ਕਿ ਕਿਹੜਾ ਏਰੀਆ ਜੀ?
ਅੱਛਾ ਜੀ।
ਬਚਿੱਤਰ ਨਗਰ, ਜਸਦੇਵ ਨਗਰ।
ਅੱਛਾ ਜੀ।
ਹਾਂਜੀ, ਅਸੀਂ ਆਮ ਆਦਮੀ ਪਾਰਟੀ ਤੋਂ ਝਾੜੂ।
ਕਿਹੜੀ ਪਾਰਟੀ ਤੋਂ ਹੋ ਤੁਸੀਂ? ਆਮ ਅੱਛਾ ਜੀ।
ਤੇ ਅੱਜ ਕੀ ਹੋਇਆ ਜੀ?
ਅੱਜ ਹੀ ਅਸੀਂ ਬਲਾਕ ਸੰਮਤੀ ਦੇ ਉਹ ਜਿਹੜੇ ਸਾਡੇ ਉਮੀਦਵਾਰ ਜਿੱਤੇ ਨੇ, ਧੰਨਵਾਦ ਰੈਲੀ ਕੱਢ ਰਹੇ ਸੀਗੇ, ਤੁਰ ਕੇ ਪੈਦਲ ਜਾ ਕੇ ਘਰਾਂ ਘਰਾਂ 'ਚ ਸਭ ਨੂੰ ਧੰਨਵਾਦ ਕਹਿ ਰਹੇ ਸੀ।
ਹੂੰ। ਅੱਛਾ ਜੀ। ਅੱਛਾ ਜੀ।
ਤੇ ਇੰਨੇ 'ਚ ਉੱਥੇ ਜਸਵੀਰ ਸਿੰਘ ਆਇਆ, ਨਾਲ ਉਹਦੇ ਦੋਨੋਂ ਬੇਟੇ ਸੀਗੇ ਜੀ, ਤੇ ਇੱਕ ਮੈਡਮ ਸੀ ਪੂਜਾ।
ਹੂੰ। ਅੱਛਾ ਜੀ।
ਜਿਹੜੀ
ਜਸਵੀਰ ਸਿੰਘ, ਜਸਵੀਰ ਸਿੰਘ ਕੌਣ ਹੈ ਜੀ?
ਜਸਵੀਰ ਸਿੰਘ ਕੌਣ ਹੈ?
ਜਸਵੀਰ ਸਿੰਘ ਸਾਬਕਾ ਸਰਪੰਚ ਹੈ ਜੀ ਬਚਿੱਤਰ ਨਗਰ ਜਸਦੇਵ ਆ ਪੰਜਾ ਤੋਂ, ਕਾਂਗਰਸ ਪਾਰਟੀ ਤੋਂ ਜੀ।
ਉਹ ਕਿਹੜੀ ਪਾਰਟੀ ਤੋਂ ਹੈ ਜੀ? ਅੱਛਾ ਜੀ। ਉਹਨਾਂ ਨੇ ਗੋਲੀ ਚਲਾਈ ਹੈ?
ਹਾਂਜੀ, ਉਹਨਾਂ ਨੇ ਗੋ- ਬਹੁਤ ਫਾਇਰ ਕੀਤੇ ਜੀ,
ਕਿੰਨੇ ਕੁ ਫਾਇਰ ਹੋਏ ਹੋਣਗੇ?
ਕਿੰਨੇ ਕੁ
ਘੱਟੋ ਘੱਟ ਵੀਹ ਫਾਇਰ ਹੋਏ ਜੀ।
ਜ਼ਖਮੀ ਕੌਣ ਕੌਣ ਹੋਇਆ ਤੁਹਾਡੇ ਚੋਂ?
ਜ਼ਖਮੀ ਮੈਂ ਹੋਇਆ ਜੀ, ਤਿੰਨ ਜਾਣੇ ਹੋਰ ਨੇ ਜੀ।
ਹਾਂਜੀ। ਹੋਰ ਕੌਣ ਕੌਣ ਹੈ? ਕੋਈ ਉਹਨਾਂ ਦੀ ਪਛਾਣ ਹੈਗੀ ਹੈ?
ਇੱਕ ਇੱਕ ਗੁਰਮੁਖ ਸਿੰਘ ਜੀ ਨੇ, ਉਧਰ ਪਏ ਜੀ ਸਾਹਮਣੇ ਟੇਬਲ ਤੇ, ਤੇ ਇੱਕ ਮਨੀ ਮੁੰਡਾ ਆ, ਮਨੀ ਮਨੀ ਦੇ ਨਾਂ ਤੋਂ ਜਾਣਦਾ ਮੈਂ ਉਹਨੂੰ, ਉਹਦੇ ਲੱਤ 'ਚ ਵੱਜੀ ਆ।
ਹੂੰ ਹੂੰ। ਅੱਛਾ ਜੀ। ਅੱਛਾ ਜੀ।
ਤੇ ਇੱਕ ਹੋਰ ਮੁੰਡਾ ਜੀ, ਉਹਦਾ ਮੈਨੂੰ ਨਾਂ ਨਹੀਂ ਪਤਾ।
ਅੱਛਾ, ਗੋਲੀਆਂ।
ਫਾਇਰ ਕਰਨ ਵਾਲੇ ਕਿੰਨੇ ਬੰਦੇ ਸੀਗੇ ਜੀ?
ਫਾਇਰ ਕਰਨ ਵਾਲੇ ਦੇ ਘੱਟੋ ਸੱਤ ਅੱਠ ਬੰਦੇ ਸੀਗੇ ਜੀ।
ਅੱਛਾ, ਸਾ- ਸਾਰਿਆਂ ਕੋਲ
ਤੁਸੀਂ
ਫਾਇਰ ਨਹੀਂ, ਫਾਇਰ ਇੱਕ ਨੇ ਕੀਤਾ ਜੀ,
ਅਸਲਾ ਸੀਗਾ ਜੀ? ਅੱਛਾ ਜੀ।
ਤੁਸੀਂ ਧੰਨਵਾਦ ਰੈਲੀ ਤੁਸੀਂ ਧੰਨਵਾਦ ਰੈਲੀ ਕਰ ਰਹੇ ਸੀਗੇ, ਇਸ ਦੌਰਾਨ ਉਹਨਾਂ ਨੇ ਤੁਹਾਡਾ ਅੱਗੋਂ ਘੇਰਾ ਪਾਇਆ ਜਾਂ ਕਿੱਦਾਂ?
ਬਾਕੀਆਂ ਨੇ ਇੱਟਾਂ ਮਾਰੀਆਂ ਜੀ। ਹਾਂਜੀ, ਘੇਰਾ ਪਾਇਆ ਜੀ ਅੱਗੋਂ, ਅੱਗੋਂ ਆ ਕੇ ਧਮਕੀਆਂ ਦੇਣ ਲੱਗ ਗਏ ਜੀ,
ਘੇਰਾ ਪਾ ਕੇ। ਅੱਛਾ ਜੀ।
ਕਹਿੰਦੇ ਕਿ ਮਾਰ ਦਿਆਂਗੇ ਤੁਹਾਨੂੰ, ਇੱਥੇ ਹੀ ਦੱਬ ਦਿਆਂਗੇ ਸਾਡੇ ਦੱਬ ਦਿਆਂਗੇ।
ਤੇ ਤੁਸੀਂ ਪੁਲਿਸ ਨੂੰ ਇਨਫੋਰਮ ਕਰਤਾ ਸੀਗਾ?
ਪੁਲਿਸ ਨੂੰ ਪਹਿਲਾਂ ਇਨਫੋਰਮ ਕੀਤਾ ਜੀ, ਪੁਲਿਸ ਨਹੀਂ ਸੀ ਪਹੁੰਚੀ ਇਸ ਟਾਈਮ ਤੱਕ।
ਅੱਛਾ, ਕਿਹੜੇ ਥਾਣੇ ਦੀ ਪੁਲਿਸ ਨੂੰ ਇਨਫੋਰਮ ਕੀਤਾ ਗਿਆ ਸੀ?
ਮਰਾਡੋ ਥਾਣੇ।
ਮਰਾਡੋ ਚੌਂਕੀ ਨੂੰ।
ਹਾਂਜੀ।
ਠੀਕ ਠੀਕ।
ਗੁਰਮੁਖ ਸਿੰਘ।
ਅਹ ਬਾਬਾ ਜੀ, ਕੀ ਹੋਇਆ ਕੀ ਸੀਗਾ?
ਬਲਾਕ ਸੰਮਤੀ ਜਿਹੜੇ ਪਿੱਛੇ ਤੇ ਚੋਣਾਂ ਲੱਗੇ ਨਾ, ਅਸੀਂ ਜਿੱਤ ਗਏ ਸੀਗੇ।
ਅੱਛਾ ਜੀ। ਜੀ। ਜੀ, ਤੁਹਾਡੇ ਉਮੀਦਵਾਰ ਦਾ ਕੀ ਨਾਮ ਹੈ?
ਅਸੀਂ ਇੱਕ ਦਾ ਨਾਂ ਸਮਗੀਤ ਸਿੰਘ ਖੰਨਾ, ਸੁਖਮੀਤ ਸਿੰਘ ਖੰਨਾ, ਜਿਹਨਾਂ ਬਲਰਾਜ ਸਿੰਘ ਸਾਹਨੀ, ਆਮ ਆਦਮੀ ਪਾਰਟੀ ਤੋਂ।
ਅੱਛਾ ਜੀ। ਕਿਹੜੀ ਪਾਰਟੀ ਤੋਂ ਹੋ ਤੁਸੀਂ? ਅੱਛਾ ਜੀ।
ਉਹ ਪਾਰਟੀ ਤੋਂ ਹਾਰ ਬਰਦਾਸ਼ਤ ਨਹੀਂ ਹੋਈ। ਅਸੀਂ ਆਪਦਾ ਮਹੱਲੇ ਦੇ ਵਿੱਚ ਸ਼ੁਕਰਾਨਾ ਕਰ ਰਹੇ ਸੀਗੇ ਵੋਟਰਾਂ ਦਾ,
ਅੱਛਾ ਜੀ। ਅੱਛਾ ਜੀ।
ਅੱਛਾ ਜੀ।
ਤੇ ਉਹਨੇ ਅੱਗੇ ਰਸਤੇ 'ਚ ਘੇਰ ਕੇ ਗੋਲੀ ਚਲਾ ਦਿੱਤੀ।
ਕਿੰਨੇ ਬੰਦੇ ਸੀਗੇ ਜੀ ਉਹ?
ਉਹ ਅਸੀਂ ਉਹ ਤਾਂ ਘੱਟੋ ਘੱਟ ਪੰਦਰਾਂ ਵੀਹ ਬੰਦੇ, ਇੱਕ ਲੇਡੀਜ਼ ਆ, ਉਹਦੇ ਘਰ ਰੁੱਕ ਕੇ ਇਹਨਾਂ ਨੇ ਕਰਾਇਆ, ਪੂਜਾ ਨਾਮ ਦੀ ਲੇਡੀਜ਼ ਆ ਉਹ, ਉਹ ਪੰਚ ਹੈ, ਉਹਦੇ ਘਰ ਦੇ ਵਿੱਚ ਲੁਕੇ ਸੀ ਬੰਦੇ ਸਾਰੇ, ਗੋਲੀਆਂ ਸੀ ਇਹਨਾਂ ਕੋਲੇ।
ਨਹੀਂ, ਉਹ ਕਿੰਨੇ ਬੰਦੇ ਸੀ ਜਿੰਨਾ ਕੀ ਉਹ? ਅੱਛਾ ਜੀ। ਪੰਚ ਹੈ ਜੀ।
ਇਹ ਕਿਹੜੇ ਇਲਾਕੇ 'ਚ ਹੋਇਆ, ਕਿਹੜੇ ਇਲਾਕੇ 'ਚ ਐਗਜ਼ੈਕਟ?
ਬਚਿੱਤਰ ਨਗਰ, ਜਸਦੇਵ ਨਗਰ ਪੈਂਦਾ, ਜੀਐਨਈ ਕਾਲਜ ਦੇ ਆਪਣੇ ਮਰਾਡੋ ਕਾਲਜ ਦੇ ਸਾਹਮਣੇ ਬਿਲਕੁਲ ਮਰਾਡੋ ਚੌਂਕੀ।
ਠੀਕ ਠੀਕ ਹੈ ਜੀ। ਠੀਕ।
आपका?
ਨਰਿੰਦਰ ਸਿੰਘ, ਪ੍ਰਧਾਨ ਗੁਰਦੁਆਰਾ ਪ੍ਰਬੰਧਕ ਕਮੇਟੀ।
सर, क्या हुआ क्या है? कहते गोलियां चली है।
हुआ क्या ये ਜੋ ਹਮਾਰੇ ਕੈਂਡੀਡੇਟ ਸੀਗੇ ਸਰਦਾਰ ਸੁਖ- ਸੁਖਬੀਰ ਸਿੰਘ ਖੰਨਾ ਜੀ,
जी हाँ। जी।
ਅੱਛਾ ਜੀ।
ਬਲਾਕ ਸੰਮਤੀ ਮੈਂਬਰ, ਉਹ ਜਿੱਤ ਗਏ ਸੀਗੇ ਤੇ ਉਹਨਾਂ ਦੀ ਲੋਕਾਂ ਦਾ ਸਵਾਗਤ ਕਰਨ ਵਾਸਤੇ ਮਹੱਲੇ ਵਾਲਿਆਂ ਦਾ ਉਹ ਗਲੀ ਗਲੀ ਜਾ ਰਹੇ ਸੀ ਅਸੀਂ ਤਾਂ।
जी। जी। जी।
ਤੇ ਉੱਥੇ ਪਹਿਲਾਂ ਆ ਕੇ ਉਹਨੇ ਚਾਰ ਨੰਬਰ ਗਲੀ 'ਚ ਸਾਨੂੰ ਉੱਥੇ ਅ, ਰੋਕਿਆ।
किसने रोका था?
ਇਹ, ਅ, ਜਸਵੀਰ ਸਿੰਘ ਨੇ ਆਪਣੀ ਗੱਡੀ ਦੇ ਵਿੱਚ ਬੈਠ ਕੇ ਲਲਕਾਰਿਆ ਸਾਨੂੰ ਵੀ ਆ ਜਾਓ, ਮੈਂ ਤੁਹਾਨੂੰ ਕੰਪੇਨ ਨਹੀਂ ਕਰਨ ਦੇਣਾ, ਇਹ ਨਹੀਂ ਕਰਨ ਦੇਣਾ, ਸਵਾਗਤ ਨਹੀਂ ਕਰਨ ਦੇਣਾ।
ओके। जी। जी।
ਅਸੀਂ ਕੋਈ ਗੌਰ ਨਹੀਂ ਕਰੀ। ਅਸੀਂ ਕਿਹਾ ਵੀ ਅੱਜ ਚੱਲ ਅਸੀਂ ਆਉਂਦੇ ਆਉਂਦੇ ਹਾਂ, ਅਸੀਂ ਤੇਰੀ ਗਲੀ 'ਚ ਸਵਾਗਤ ਕਰਨ ਵਾਸਤੇ ਆਉਂਦੇ ਹਾਂ।
जी।
ਉੱਥੋਂ ਅਸੀਂ ਦੂਜੀ ਗਲੀ ਪੈ ਗਏ।
जी।
ਉਹ ਤੋਂ ਬਾਅਦ ਫਿਰ ਜਦੋਂ ਸੱਤ ਛੇ ਨੰਬਰ ਗਲੀ 'ਚ ਅਸੀਂ ਆਏ ਵਾਪਸ ਤੇ ਉੱਥੇ ਫਿਰ ਇਹਦੇ ਇਹ ਸਾਨੂੰ ਲਲਕਾਰਨ ਲੱਗ ਗਿਆ, ਧਮਕੀਆਂ ਦੇਣ ਲੱਗ ਗਿਆ ਬਾਹਰ ਬਾਹਰ ਨਿਕਲ ਕੇ ਗਲੀ ਦੇ ਵਿੱਚ।
ओके। क्या काम क्या करता है? कौन सी पार्टी से जुड़ा हुआ है?
ਕੰਮ ਕੁਛ ਨਹੀਂ ਕਰਦਾ ਇਹ, ਕਾਂਗਰਸ ਪਾਰਟੀ ਦਾ ਬੰਦਾ, ਸਮਗਲਰ ਹੈਗਾ, ਅੰ- ਅੰਤਰਰਾਸ਼ਟਰੀ ਟੈਰਰਿਸਟ ਬੰਦਾ, ਕਾਠਮੰਡੂ ਜੇਲ੍ਹ ਕੱਟ ਕੇ ਇੱਕ ਸਾਲ ਦੀ ਇਹ।
ओके। ओके।
ਹਾਂਜੀ।
ਅੱਜ ਕੀ ਹੋਇਆ ਕੀ ਪਾਪਾ ਜੀ, ਉਹ
ਅੱਜ ਇਹ
आज हुआ क्या? कितने बजे का
ਦੱਸੋ ਹੋਇਆ ਕੀ ਅੱਜ?
ਅੱਜ ਇਹ ਹੋਇਆ ਤੇ ਉੱਥੇ ਸਾਨੂੰ ਜਦ ਸੱਤ ਨੰਬਰ ਗਲੀ 'ਚ ਅਸੀਂ ਆਏ ਆ,
मामला?
ਹਾਂਜੀ।
ਉੱਥੇ ਲਲਕਾਰੇ ਮਾਰਨ ਲੱਗ ਗਿਆ, ਪਿਸਟਲ ਕੱਢ ਲਿਆ ਤੇ ਇੱਟਾਂ ਵੱਟੇ ਮਾਰਨ ਲੱਗ ਗਏ।
ਅੱਛਾ ਜੀ।
ਇੱਟਾਂ ਵੱਟੇ ਮਾਰਨ ਤੋਂ ਬਾਅਦ ਫਿਰ ਗੋਲੀਆਂ ਚਲਾ ਦਿੱਤੀਆਂ ਜੀ।
ਹੂੰ।
ਅਸੀਂ ਬਥੇਰਾ ਕੁ- ਉੱਥੇ ਵੀਹ ਪੱਚੀ ਗੋਲੀਆਂ ਚੱਲੀਆਂ ਹੋਣਗੀਆਂ ਜੀ।
ਕਿੰਨੀਆਂ ਕੁ ਗੋਲੀਆਂ ਚੱਲੀਆਂ ਹੋਣਗੀਆਂ ਬਾਬਾ ਜੀ ਉੱਥੇ? ਵੀਹ ਪੱਚੀ ਗੋਲੀਆਂ ਚੱਲੀਆਂ।
ਹਾਂ,
ਕਿੰਨੇ ਬੰਦੇ
ਇੱਕੋ ਹੀ ਬੰਦੇ ਨੇ,
ਕਿੰਨੇ ਬੰਦੇ ਤੁਹਾਡੇ ਜ਼ਖਮੀ ਹੋਏ ਨੇ?
ਜ਼ਖਮੀ ਹੋਏ ਜੀ?
ਸਾਡੇ ਬੰਦੇ ਚਾਰ ਤਿੰਨ ਚਾਰ ਜ਼ਖਮੀ ਹੋਏ ਨੇ, ਜਿਹੜੇ ਅੰਦਰ ਦਾਖਲ ਨੇ।
ਅੱਛਾ ਜੀ।
एक ही बंदे ने चलाई है गोली?
ਇੱਕੇ ਬੰਦੇ ਚਲਾਈ ਆ, ਨਾਲ ਉਹਦਾ ਲੜਕਾ ਸੀਗਾ ਜਿਹੜਾ ਬਾਹਰੋਂ ਆਇਆ ਹੋਇਆ, ਉਹਨੇ ਇੱਟਾਂ ਵੱਟੇ ਮਾਰੀਆਂ ਲਾ।
जी।
ਕਿੰਨੇ ਕੁ ਜਾਣੇ ਸੀਗੇ ਉਹ?
ਉਹ ਪੰਜ ਛੇ ਬੰਦੇ ਸੀਗੇ ਜੀ ਉਹ।
ਅੱਛਾ ਜੀ।
ਹਾਂ,
ਤੇ ਕਿੰਨੇ ਕੁ ਜਾਣਿਆਂ ਕੋਲ ਹਥਿਆਰ ਸੀਗੇ?
ਹਥਿਆਰ ਇਹਦੇ ਕੋਲ ਹੀ ਸੀਗਾ, ਉਹਨਾਂ ਕੋਲ ਡਾਂਗਾਂ ਛੋਟੀਆਂ ਸੀਗੀਆਂ, ਉਹ ਇੱਟਾਂ ਵੱਟੇ ਮਾਰਦੇ ਸੀਗੇ।
ਅੱਛਾ।
अच्छा, पहले भी कोई अ, बहस वगैरह हुई थी?
ਪਹਿਲਾਂ ਵੈਸੇ ਰੰਜਨਬਾਜ਼ੀ ਪਹਿਲਾਂ ਤੋਂ ਹੀ ਚੱਲਦੀ ਆ ਆ ਰਹੀ ਆ, ਇਲੈਕਸ਼ਨ ਤੋਂ ਪਹਿਲਾਂ ਜਾਣੀ ਇਲੈਕਸ਼ਨ।
अच्छा जी।
ਹੁਣ ਇਲੈਕਸ਼ਨ ਜਿੱਤ ਤੋਂ ਬਾਅਦ ਰੈਲੀ ਕੱਢ ਰਹੇ ਸੀ ਤੁਸੀਂ?
ਹਾਂ, ਨਹੀਂ ਨਹੀਂ, ਅਸੀਂ ਧੰਨਵਾਦ ਕਰਦੇ ਸੀ ਸਾਨੂੰ ਮਹੱਲੇ ਵਾਲੇ।
ਹਾਂ, ਧੰਨਵਾਦ ਰੈਲੀ ਕੱਢ ਰਹੇ ਸੀਗੇ।
ਹਾਂ, ਧੰਨਵਾਦ, ਗਲੀ ਗਲੀ ਜਾ ਕੇ ਸਵਾਗਤ ਕਰਦੇ ਵੀ ਭਾਈ ਧੰਨਵਾਦ ਤੁਹਾਡਾ ਜਿਹੜਾ ਤੁਸੀਂ ਵੋਟਾਂ ਪਾਤੀਆਂ।
ਅੱਛਾ ਜੀ।
ਉਹਨਾਂ ਦਾ ਧੰਨਵਾਦ ਕਰਨ ਆਏ ਸੀ ਤਾਂ ਗਲੀ ਗਲੀ ਜਾਂਦੇ ਸੀਗੇ ਤੇ ਉੱਥੇ ਸਾਨੂੰ ਲਲਕਾਰਿਆ।
ਠੀਕ ਠੀਕ ਹੈ।
ਇਹ ਹਾਰ ਗਿਆ ਸੀ ਜ਼ਿਲ੍ਹਾ ਪ੍ਰੀਸ਼ਦ ਤੋਂ, ਇਹਦਾ ਬਲਾਕ ਸੰਮਤੀ
ਇਹ ਖੁਦ
ਏਰੀਆ ਏਰੀਆ ਕਿਹੜਾ ਪੈਂਦਾ ਹੈ?
ਮੈਂਬਰ ਸੀ।
ਖੜੇ ਸੀਗੇ ਉੱਥੇ?
ਇਹ ਜ਼ਿਲ੍ਹਾ ਪ੍ਰੀਸ਼ਦ ਤੋਂ ਵੀ ਹਾਰ ਗਿਆ ਸੀਗਾ ਤੇ ਬਲਾਕ ਸੰਮਤੀ ਮੈਂਬਰ ਇਹਨਾਂ ਦਾ ਖੜਾ ਸੀ, ਉਹ ਵੀ ਹਾਰ ਗਿਆ।
ਇੱਕ ਚੀਜ਼ ਦੱਸੋ ਜੀ, ਏਰੀਆ ਕਿਹੜਾ ਪੈਂਦਾ ਜੀ ਇਹ ਵਾਲਾ?
ਏਰੀਆ ਬਚਿੱਤਰ ਨਗਰ ਪੈਂਦਾ ਜੀ ਇਹ।
ਬਚਿੱਤਰ ਨਗਰ
ਅੱਛਾ, ਬਚਿੱਤਰ ਨਗਰ।
ਜਸਦੇਵ
ਥਾਣਾ ਕਿਹੜਾ ਲੱਗਦਾ ਇਹਨੂੰ?
ਕਿਹੜਾ ਏਰੀਆ?
ਜਸਦੇਵ ਇਹਨੂੰ ਮਰਾਡੋ ਚੌਂਕੀ ਲੱਗਦੀ ਹੈ।
ਮਰਾਡੋ ਚੌਂਕੀ।
ਜਸਦੇਵ ਸਿੰਘ ਨਗਰ ਦੇ ਨਾਮ ਤੇ ਪੰਚਾਇਤ ਹੈ ਤੇ ਦੋ ਮੁਹੱਲੇ ਨੇ ਇਹ, ਬਚਿੱਤਰ ਨਗਰ ਤੇ ਜਸਦੇਵ ਸਿੰਘ ਨਗਰ, ਦੋਨਾਂ ਦੀ ਇੱਕੋ ਹੀ ਪੰਚਾਇਤ ਹੈ।
ਅੱਛਾ ਜੀ।
ਠੀਕ ਹੈ।
ਠੀਕ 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 ਹੈ ਜੀ।
ਹਾਂਜੀ, ਉਸ ਪੰਚਾਇਤ ਇਹ ਜਿੱਤੇ ਹਾਰ ਗਏ ਸੀਗੇ, ਫਿਰ
ਠੀਕ ਹੈ।
ਠੀਕ ਹੈ ਜੀ।
Thank
ਬਾਅਦ 'ਚ ਜਿੱਤ ਗਏ ਸੀ ਬਾਅਦ 'ਚ। ਹੁਣ ਪੰਚਾਇਤ
ਠੀਕ ਠੀਕ ਹੈ ਜੀ, ਓਕੇ
ਹਾਂਜੀ ਭਾਜੀ।
ਮੈਂਬਰ, ਇਹ ਪੰਚਾਇਤ ਮੈਂਬਰ ਕੁਛ ਨਹੀਂ ਹੈਗਾ।
ਜੀ।